ਸਫਲ ਲੋਟਰੀ ਠੇਕੇ ਮਨਜ਼ੂਰ ਕਰਵਾਉਣ ਮਗਰੋਂ ਹੀ ਆਪਣਾ ਕੰਮ ਸ਼ੁਰੂ ਕਰਨਗੇ। ਠੇਕੇ ਸਿਵਲ ਰਿਟ ਪਟੀਸ਼ਨ 4681/14, 11300 ਨੈਕਸਟ ਲਾਈਨ ਤੋਂ 500/202 20। ਕਿਸੇ ਵੀ ਲਾਇਸੈਂਸੀ ਦਾ ਸੇਲਮੈਨ ਜੋ ਕਿ ਉੱਤੇ ਉਹਨੂੰ ਕਰਿੰਦੇ ਨੂੰ ਕਾਰੋਬਾਰ ਕਰੇਗਾ, ਉਸ ਦੀ ਉਮਰ ਐਪਲੀਕੈਂਟਸ ਦੇ ਨਾਮ। ਇਸ ਦੀ ਐਪਲੀਕੇਸ਼ਨ ਫੀਸ ਵੀ ਬਾਕੀ ਠੇਕਿਆਂ ਵਾਂਗ 75,000 ਰੁਪਏ ਹੀ ਨਿਯਤ ਕੀਤੀ ਗਈ ਹੈ। ਹੁਣ ਮਸ਼ੀਨ ਨੂੰ, ਕਾਰਡ ਮਸ਼ੀਨ ਨੂੰ ਆਪਰੇਟਰ ਵੱਲੋਂ ਘੁਮਾਇਆ ਜਾ ਰਿਹਾ ਹੈ। ਇਹਨੂੰ ਖੋਲ ਕੇ ਪਰਚੀ ਨੂੰ, ਪਰਚੀ ਉੱਪਰੋਂ ਐਪਲੀਕੈਂਟ ਦਾ ਨਾਮ, ਨੇਮ ਆਫ ਐਪਲੀਕੈਂਟ, ਸ਼੍ਰੀ ਰਾਹੁਲ ਚਾਵਲਾ ਜੀ ਅਨਾਉਂਸ ਕਰਨਗੇ।
ਤੇ ਐਪਲੀਕੈਂਟ ਨੇਮ ਮਨੋਜ ਕੁਮਾਰ।
ਹਾਂਜੀ, ਭਾਵੇਂ ਦੇ ਖੋਲ੍ਹਣਾ ਹੈ, ਜਿਹੜਾ ਕਿ ਲੋਟਰੀ ਵੇਟਿੰਗ ਹੈ ਉਹ ਸੈਕਿੰਡ ਐਪਲੀਕੈਂਟ ਹੋ ਜਾਏਗਾ। ਉਹਨਾਂ ਦਾ ਨਾਮ ਅਨਾਉਂਸ ਕਰਨਗੇ।
ਤੇ ਜਿਹੜੇ ਦੂਜੇ ਐਪਲੀਕੈਂਟ ਜਿਹੜੇ ਵੇਟਿੰਗ 'ਚ ਹੋਣਗੇ, ਨਾਂ ਸੰਜੀਵ ਕੁਮਾਰ।
Hoshiarpur trader 90, Lakhbir Singh and company 20, VAG Vehicle 25, Hoshiarpur trader Lakhbir Singh and company 37, Hoshiarpur trader 38, Hoshiarpur trader 39, 68, Love Sharma 69। Kindly confirm ਕਰ ਦੇਣ ਜਦੋਂ ਉਹ ਇਹ ਜਿਹੜਾ ਹੈਗਾ ਸਿਕਿਉਰਿਟੀ 3% ਰਿਸੀਵ ਕਰ ਲੈਣ ਤੇ ਕਨਫਰਮ ਕਰ ਦੇਣ। ਹੁਣ ਲੋਟਰੀ ਵੇਟਿੰਗ
ਕੰਟੇਨਰ ਲੈ ਕੇ ਪਰਚੀਆਂ ਉਹਦੇ ਵਿੱਚ ਪਾ ਲਈਆਂ ਜਾਣ। ਰੇਨੂ ਰਾਣੀ ਵੇਟਿੰਗ ਦੇ ਵਿੱਚ ਦਰਸ਼ਨ ਦੇ ਲਈ।
ਆਮ ਪਬਲਿਕ ਵਿੱਚੋਂ ਕੋਈ ਵੀ ਵਿਅਕਤੀ ਬਾਹਰ ਦੇ ਨਾਲ ਆ ਜਾਓ, ਆ ਜਾਓ। ਕੁੱਲ ਲੜਕੀਆਂ 53।
ਇਹਨਾਂ ਅਰਜ਼ੀਆਂ ਨੂੰ ਚੰਗੀ ਤਰ੍ਹਾਂ ਪਰਚੀਆਂ ਨੂੰ ਹਿਲਾ ਕੇ
Successful
Sidhu enterprises, Sidhu enterprises ਨੂੰ ਬੇਨਤੀ ਹੈ ਕਿ ਆਪਣਾ ਬਣਦਾ ਸਿਕਿਉਰਿਟੀ ਦਾ 3% ਮੌਕੇ ਤੇ ਜਮ੍ਹਾਂ ਕਰਵਾਇਆ ਜਾਵੇ। ਆਬਕਾਰੀ ਕਮਿਸ਼ਨਰ ਮਹਾਜੋਨ ਆਮ ਪਬਲਿਕ ਵਿੱਚੋਂ
ਅੰਜੂ ਮਹਾਜਨ।
ਕੱਢ ਸਕਦਾ ਹੈ। ਚੱਬੇਵਾਲ ਦੇ ਡਰਾਅ ਦੇ ਲਈ ਹੁਣ ਘੁਮਾਇਆ ਜਾਵੇਗਾ। ਉਸ ਤੋਂ ਬਾਅਦ ਇਹਨਾਂ ਪਰਚੀਆਂ ਵਿੱਚੋਂ ਕੋਈ ਇੱਕ ਪਰਚੀ ਅੱਛੀ ਤਰ੍ਹਾਂ ਹਿਲਾਉਣ ਤੋਂ ਬਾਅਦ ਐਪਲੀਕੈਂਟ ਕੱਢ ਕੇ ਅਨਾਉਂਸ ਕਰੇਗਾ।
ਅੰਜੂ ਮਹਾਜਨ।
ਸਕਸੈਸਫੁਲ ਲਕੀ ਅੰਜੂ ਮਹਾਜਨ। ਚੱਬੇਵਾਲ ਗਰੁੱਪ ਮੌਕੇ ਤੇ ਆ ਕੇ ਜਮ੍ਹਾਂ ਕਰਵਾਉਣ।
ਪ੍ਰਦੀਪ ਕੁਮਾਰ।
ਤਲਵਾੜਾ ਦੇ ਲਈ ਸਕਸੈਸਫੁਲ ਲਕੀ ਪ੍ਰਦੀਪ ਕੁਮਾਰ ਆਪਣੀ 3% ਸਿਕਿਉਰਿਟੀ ਦੇ ਲਈ ਡਿਪੋਜ਼ਿਟ ਜਮ੍ਹਾਂ ਕਰਾਉਣ। ਹਾਜੀਪੁਰ ਸਰਕਲ ਦੇ ਲਈ ਡਰਾ ਆਫ ਲੋਟ ਕੱਢਿਆ ਜਾ ਰਿਹਾ ਹੈ।
Satnam Singh Cheema Colony Kaur Hajipur.
ਸਾਡੀਆਂ ਹੁਸ਼ਿਆਰਪੁਰ ਜ਼ਿਲ੍ਹੇ ਦੀਆਂ 14 ਗਰੁੱਪ, ਉਹਦੇ ਵਾਸਤੇ ਐਪਲੀਕੇਸ਼ਨ ਤੇ ਅੱਜ ਡਰਾ ਕੱਢਿਆ ਜਾ ਰਿਹਾ, ਅੰਡਰ ਪ੍ਰੋਸੈਸ ਹੈ। ਕਿੰਨੇ ਹੋ ਗਏ ਪੰਜ ਜੀ? ਕਿੰਨੇ ਗਰੁੱਪ ਸਕਸੈਸਫੁਲ ਹੋ ਗਏ?
ਦੋ ਰਹਿ ਗਏ ਮੁਕੇਰੀਆਂ ਤੇ ਹੁਸ਼ਿਆਰਪੁਰ।
ਉਹਦੇ ਚੋਂ 12 ਗਰੁੱਪ ਅੱਜ ਤੱਕ ਹੁਣ ਤੱਕ ਅਲਾਟ ਹੋ ਚੁੱਕੇ ਆ, ਦੋ ਗਰੁੱਪ ਅਜੇ ਪੈਂਡਿੰਗ ਨੇ, ਬਾਕੀ ਪ੍ਰਕਿਰਿਆ ਚੱਲ ਰਹੀ ਹੈ ਤੇ ਹੁਣ ਇਸ ਵੇਲੇ ਥੋੜ੍ਹਾ ਜਿਹਾ ਵਿਰਾਮ ਹੈ ਤੇ ਉਸ ਤੋਂ ਬਾਅਦ ਆਪਾਂ ਦੁਬਾਰਾ ਫਿਰ ਸ਼ੁਰੂ ਕਰਾਂਗੇ।
ਹੋ ਚੁੱਕੇ ਅਲਾਟ।
ਸਰ, ਇੱਕ ਜਿੱਦਾਂ ਇਹ ਸ਼ਰਾਬ ਵਗੈਰਾ ਰੇਟ ਲਿਸਟ ਤੋਂ ਬਾਹਰ ਵੀ ਐਕਸਟਰਾ ਵੇਚਦੇ, 2-200 ਰੁਪਏ ਮਹਿੰਗੀ ਸ਼ਰਾਬ ਕਈ ਵਾਰੀ ਬੋਤਲ।
ਉਹ ਮਿਨੀਮਮ ਰੇਟ ਲਿਖਿਆ ਹੁੰਦਾ, ਮੈਕਸਿਮਮ
ਮਿਨੀਮਮ ਕੋਈ ਰੇਟ ਪ੍ਰਾਈਸ ਤੋਂ ਜ਼ਿਆਦਾ ਵੇਚਦੇ ਜਦੋਂ
ਮਿਨੀਮਮ ਹੀ ਹੁੰਦਾ, ਮੈਕਸਿਮਮ ਨਹੀਂ ਹੁੰਦਾ ਸ਼ਰਾਬ ਦਾ।
ਰੇਟ ਲਿਸਟ ਤੁਸੀਂ ਕੱਢ ਦਿੰਦੇ, ਉਸ ਤੋਂ ਵੱਧ ਮੈਂ ਪੈਸਾ ਲੈਂਦੇ ਕਈ ਵਾਰ।
ਚਲੋ ਕੋਈ ਸਪੈਸ਼ਲ ਕੋਈ ਕੇਸ ਹੋਏਗਾ, ਧਿਆਨ ਚ ਲਿਆਓਗੇ, ਫਿਰ ਉਹ 'ਤੇ ਕਾਰਵਾਈ ਕਰਵਾ ਦਾਂਗੇ ਤੁਹਾਡੀ, ਠੀਕ ਹੈ।
ਇਹ ਵੇਚ ਨਹੀਂ ਨਾ ਸਕਦੇ ਉਸ ਤੋਂ ਜ਼ਿਆਦਾ।
ਨਹੀਂ, ਬੋਟਲ ਤੇ ਮਿਨੀਮਮ ਰੇਟ ਲਿਖਿਆ ਹੁੰਦਾ, ਮੈਕਸਿਮਮ ਨਹੀਂ।
ਸਰਕਾਰ ਦਾ ਜੋ ਰੇਟ ਆ, ਜੋ ਸਰਕਾਰ ਦੇ ਮਿਨੀਮਮ ਰੇਟ ਲਿਖਿਆ ਹੁੰਦਾ, ਉਹਦੇ ਮੁਤਾਬਕ ਹੀ ਹੁੰਦਾ। ਉਸ ਤੋਂ ਬਾਅਦ
ਉਹ ਤੋਂ ਵੱਧ ਵੇਚ ਸਕਦੇ, ਉਹ ਤੋਂ ਘੱਟ ਨਹੀਂ ਵੇਚ ਸਕਦੇ।
ਉਹਨਾਂ ਵੱਲੋਂ ਇਹੀ ਜਵਾਬ ਆਉਂਦਾ ਕਿ ਲੈਣੀ ਤੇ ਲਓ, ਨਹੀਂ ਤੇ ਨਾ ਲਓ।
ਨਹੀਂ, ਹੁਣ ਅੱਜ ਉਹ ਅੱਜ ਇਹ ਹੁਣ ਤੁਹਾਡਾ ਇਸ ਟਾਈਮ ਤੇ ਨਹੀਂ ਆਪਾਂ ਪ੍ਰਸ਼ਨ ਲੈ ਸਕਦੇ, ਜਦੋਂ ਚੱਲਣਗੇ, ਅਲਾਟਮੈਂਟ ਹੋਏਗੀ, ਉਸ ਤੋਂ ਬਾਅਦ ਹੀ ਉਹ ਪ੍ਰਕਿਰਿਆ ਜਿਹੜੀ ਹੋਏਗੀ। ਜੋ ਸਰਕਾਰ ਦੀ ਪਾਲਿਸੀ ਮੁਤਾਬਕ ਰੇਟ ਹੋਏਗਾ, ਉਹਦੇ ਮੁਤਾਬਕ ਹੀ ਰੇਟ ਚਲਾਵਾਂਗੇ।
ਮਤਲਬ ਕਹਿਣ ਦਾ ਉਸ ਤੋਂ ਬਾਹਰ ਜੇ ਕੋਈ ਵੇਚੇ ਤੇ ਕਾਰਵਾਈ ਹੋਏਗੀ, ਉਹਦਾ ਪ੍ਰੂਫ ਦੇ ਕੇ ਤੁਹਾਨੂੰ ਕਾਰਵਾਈ ਹੋਏਗੀ।
ਹਾਂਜੀ, ਕਾਰਵਾਈ ਹੋਏਗੀ। ਹਾਂ, ਉਹ ਕਾਰਵਾਈ ਉਦੋਂ ਹੀ ਹੋਏਗੀ ਜਦੋਂ ਆਪਾਂ ਅਲਾਟਮੈਂਟ ਕਰਕੇ ਉਸ ਤੋਂ ਬਾਅਦ।
ਕੋਈ ਵੀ ਬ੍ਰਾਂਚ ਜਿਹੜੀ ਬਿਨਾਂ ਰੇਟ ਲਿਸਟ ਤੋਂ ਵੀ ਚੱਲ ਸਕਦੀ ਹੈ?
ਨਹੀਂ ਜੀ, ਨਹੀਂ ਜੀ।
ਰੇਟ ਲਿਸਟ ਜ਼ਰੂਰੀ ਹੈ ਉੱਥੇ
ਹਾਂਜੀ।
ਮੇਨ ਹਾਈਵੇ ਰੋਡ ਤੋਂ ਸਰ ਕਿੰਨਾ ਡਿਸਟੈਂਸ ਚਾਹੀਦਾ?
ਪਲੀਜ਼ ਅੱਜ ਨਹੀਂ, ਅੱਜ ਇਹ ਸਵਾਲ ਨਾ ਕਰੋ ਪਲੀਜ਼, ਅੱਜ ਅਲਾਟਮੈਂਟ ਵਾਲਾ ਕੰਮ ਹੈ, ਬਸ ਅੱਜ ਇੰਨਾ ਹੀ ਹੈ।
ਠੇਕੇ ਦਾ ਸ਼ਰਾਬ ਦਾ।
ਠੀਕ ਹੈ ਜੀ।
ਹਾਂਜੀ ਸਰ, ਅੱਜ ਇੱਥੇ ਡਰਾ ਕੱਢੇ ਗਏ ਆ ਜੀ, ਠੇਕਿਆਂ ਸੰਬੰਧੀ ਨਿਲਾਮੀ ਹੋਈ ਆ, ਤੇ ਕੀ ਕੀ ਕਹਿਣਾ ਚਾਹੋਗੇ ਇਸ ਸੰਬੰਧ ਵਿੱਚ?
ਬੜੀ ਪਾਰਦਰਸ਼ੀ ਤਰੀਕੇ ਨਾਲ ਇਹ ਸਾਰੀ ਜਿਹੜੀ ਨਿਲਾਮੀ ਜਿਹੜੀ ਹੈ ਹੋਈ ਆ ਤੇ ਡਰਾ ਆਫ ਲੋਟਸ ਕੱਢੇ ਗਏ ਆ। ਤੇ ਅਸੀਂ ਲਾਸਟ ਬੜੇ ਸਾਲਾਂ ਤੋਂ ਇਸ ਬਿਜ਼ਨਸ 'ਚ ਹੈਗੇ ਆ, ਤਕਰੀਬਨ 36 ਕੁ ਸਾਲ ਹੋ ਗਏ ਆ ਮੈਨੂੰ ਇਹ ਨਿਲਾਮੀਆਂ ਦੇਖਦੇ ਆ। ਇਹ ਬਹੁਤ ਹੀ ਸੁਚਾਰੂ ਤਰੀਕੇ ਨਾਲ ਐਕਸਾਈਜ਼ ਡਿਪਾਰਟਮੈਂਟ ਨੇ ਜਿਹੜੇ ਡਰਾ ਕੱਢੇ ਆ, ਪੂਰੇ ਪਾਰਦਰਸ਼ਤਾ ਨਾਲ ਹੋਏ ਆ। ਤੇ ਬਹੁਤ ਬਾਕੀ ਮੈਂ ਸਾਰੇ ਠੇਕੇਦਾਰਾਂ ਨੂੰ ਜਿਨ੍ਹਾਂ ਦਾ ਕਾਰੋਬਾਰ ਨਿਕਲਿਆ ਉਹਨਾਂ ਨੂੰ ਵਧਾਈਆਂ ਦਿੰਦਾ ਤੇ ਆਸ ਕਰਦਾ ਕਿ ਇਹ ਪਿਛਲੇ 2 ਸਾਲ ਸਾਡੇ ਠੇਕੇ ਘਾਟੇ 'ਚ ਚੱਲੇ ਸਾਰੇ ਠੇਕੇਦਾਰਾਂ ਤੇ, ਪ੍ਰਮਾਤਮਾ ਕਰੇ ਇਸ ਸਾਲ ਉਹ ਕਮੀ ਜਿਹੜੀ ਹੈ ਦੂਰ ਹੋਵੇ ਤੇ ਸਾਰੇ ਠੇਕੇਦਾਰ ਵੀਰ ਰਲ ਕੇ ਇੱਕ ਸਹੀ ਤਰੀਕੇ ਨਾਲ ਰੇਟ ਚਲਾਉਣ। ਜਿਹੜੇ ਘੱਟ ਰੇਟ ਤੇ ਸ਼ਰਾਬ ਵੇਚ ਕੇ ਆਪਣਾ ਨੁਕਸਾਨ ਕਰਦੇ ਆ, ਉਹ ਆਪਣਾ ਨੁਕਸਾਨ ਨਾ।
ਸਰ, ਇੱਕ ਪ੍ਰਿੰਟ ਰੇਟ ਲੱਗਾ ਹੁੰਦਾ ਜਿਹੜਾ, ਉਸ ਤੋਂ ਬਾਅਦ ਜਿਹੜੀ ਸ਼ਰਾਬ ਵਿਕਦੀ ਹੈ ਉਹਦੇ ਬਾਰੇ?
ਸਰ, ਇਦਾਂ ਦੀ ਕੋਈ ਗੱਲ ਨਹੀਂ ਹੈ, ਇਹ ਐਵੇਂ ਬਾਰ-ਬਾਰ ਤੁਸੀਂ ਇਹ ਗੱਲਾਂ ਕਹੀ ਜਾਂਦੇ ਹੋ, ਕੋਈ ਇਦਾਂ ਦੀ ਸਰ ਗੱਲ ਨਹੀਂ ਆ। ਤੁਸੀਂ ਮੈਨੂੰ ਦੱਸੋ, ਦੋ ਦੋ ਢਾਈ ਢਾਈ ਹਜ਼ਾਰ ਰੁਪਏ ਦੀ ਉਹਦੀ ਰਾਇਲ ਸਟੈਗ ਦੀ ਪੇਟੀ ਮਿਲਦੀ ਆ, ਕਿ ਉਹ 2500 ਰੁਪਏ ਉਹਦਾ ਰੇਟ ਹੈਗਾ? ਕਦੀ ਕਾਈਂਡਲੀ ਇਹ ਵੀ ਦੇਖ ਲਿਆ ਕਰੋ ਤੁਸੀਂ।
ਤੇ ਠੇਕੇਦਾਰ ਹੀ ਅਸੀਂ ਆ ਜਿਹੜੇ ਇੱਕ ਦੂਜੇ ਨੂੰ ਮਾਰਨ ਨੂੰ ਬੈਠੇ ਆ, ਪਰ ਅਕਲ ਉਦੋਂ ਆਉਂਦੀ ਹੈ ਜਦੋਂ ਸਭ ਕੁਝ ਉੱਜੜ ਜਾਂਦਾ।
ਮਹਾਜਨ ਸਾਹਿਬ, ਕਈ ਵਾਰੀ ਦੇਖਿਆ ਜਾਂਦਾ ਵੀ ਬ੍ਰਾਂਚ ਤੇ ਰੇਟ ਲਿਸਟ ਹੀ ਨਹੀਂ ਲੱਗੀ ਹੁੰਦੀ।
ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਹੈ। ਇਹ ਕਿਤੇ ਕੋਈ ਸੇਲਮੈਨ ਇਦਾਂ ਦੀ ਗਲਤੀ ਕਰ ਜੇ, ਮੈਂ ਕਹਿ ਨਹੀਂ ਸਕਦਾ, ਪਰ ਅਸੀਂ ਮੇਰੇ 50 ਠੇਕੇ ਆ, ਅਸੀਂ ਆਪ ਠੇਕਿਆਂ ਤੇ ਘੁੰਮੀਦਾ। ਕੋਈ ਇਦਾਂ ਦੀ ਸ਼ਿਕਾਇਤ ਮਿਲੇ, ਅਸੀਂ ਆਪਣਾ ਨੰਬਰ ਡਿਸਪਲੇ ਕੀਤਾ ਹੁੰਦਾ ਤੇ ਅਸੀਂ ਉਹ ਦੇਖੀਦਾ ਜੀ, ਪੂਰਾ ਧਿਆਨ ਦਿੰਦੇ ਆ। ਬਾਕੀ ਤੁਹਾਡੇ ਧਿਆਨ 'ਚ ਵੀ ਕਦੀ ਕੋਈ ਇਦਾਂ ਦੀ ਕਮੀ ਆਵੇ, ਤੁਸੀਂ ਕਾਈਂਡਲੀ ਸਾਡਾ ਨੰਬਰ ਸ਼ੇਅਰ ਕਰ ਲਓ ਤੇ ਸਾਡੇ ਨਾਲ ਗੱਲ ਕਰੋ।
ਕੋਈ ਮੈਸੇਜ ਦੇਣਾ ਚਾਹੋਗੇ ਪਬਲਿਕ ਨੂੰ ਸਰ?
ਪਬਲਿਕ ਨੂੰ ਇਹ ਹੀ ਹੈ ਕਿ ਸ਼ਰਾਬ ਜਿਹੜੀ ਆ ਹਿਸਾਬ ਨਾਲ ਪੀਓ, ਇਹ ਜਿਹੜੀ ਆ ਖਤਰਨਾਕ ਚੀਜ਼ ਹੈ ਤੇ ਮੈਂ ਇਹ ਨਹੀਂ ਕਹਿੰਦਾ ਕਿ ਨਾ ਪੀਓ, ਪਰ ਜ਼ਿਆਦਾ ਨਾ ਪੀਓ। ਧੰਨਵਾਦ।